ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਨਵੀਂ ਵੀਡੀਓ ਦੇ ਵਿੱਚ।
ਆਜੋ, ਨਾਲੇ ਤਾਂ ਤੁਹਾਨੂੰ ਦਿਖਾਉਂਦੇ ਆ ਆਪਾਂ ਅੱਜ ਸਵੇਰੋਂ ਢਾਈ ਵਜੇ ਛੱਡਿਆ ਸੀ ਸੂਏ ਦਾ ਪਾਣੀ, ਨਾਲੇ ਦਿਖਾਉਂਦੇ ਆ ਛੱਬੀ ਝੋਨਾ ਅੱਜ ਹੋ ਗਿਆ ਆਪਣਾ ਪੰਜਾਹ ਬਵੰਜਾ ਦਿਨਾਂ ਦਾ, ਪੰਜਾਹ ਕੁ ਦਿਨਾਂ ਦਾ। ਤੇ ਨਾਲੇ ਦਿਖਾਉਂਦੇ ਆ ਆਪਾਂ ਜਿਹੜੀਆਂ ਗਰਮੀ ਵਾਲੀਆਂ ਬੀਜੀਆਂ ਸਬਜ਼ੀਆਂ, ਪਾਲਕ, ਮੇਥੇ, ਧਨੀਆ, ਮੂਲੀਆਂ, ਸ਼ਲਗਮ, ਉਹ ਦਿਖਾਉਂਦੇ ਆ ਤੁਹਾਨੂੰ। ਆਜੋ, ਕੁਛ ਆਪਣੇ ਹਰੇ ਹੋਏ ਉਹ ਵੀ ਦਿਖਾਉਂਦੇ ਆ। ਹਾਂ ਦੇਖੋ, ਆਹ ਦੇ ਆ ਆਪਣਾ ਛੱਬੀ ਝੋਨਾ, ਇਹ ਜਾਣੀ ਕਿ ਸਾਰਿਆਂ ਨਾਲੋਂ ਐਂਡ ਵਾਲਾ ਪਨੀਰੀ ਵਾਲਾ ਇਹ ਅੱਧਾ ਕਿੱਲਾ। ਦੇਖੋ ਇਹ ਆਪਣਾ ਇਹ ਹੋ ਗਿਆ ਅੱਜ, ਇਹ ਪੰਤਾਲੀਆਂ ਦਿਨਾਂ ਦਾ ਹੋ ਗਿਆ। ਤੇ ਇੱਧਰਲੀ ਲਾਈਨ ਹੋ ਗਈ ਆਪਣੀ ਆਹ ਪੰਜਾਹ ਕੁ ਦਿਨਾਂ ਦੀ ਹੋ ਗਈ, ਚਾਲੀਆਂ ਪੰਤਾਲੀਆਂ ਥਾਂ ਪੰਜਾਹਾਂ ਦਿਨਾਂ 'ਚ ਵੜ ਗਿਆ ਇੱਧਰਲਾ ਛੱਬੀ ਵਾਲਾ ਆਪਣਾ। ਦੇਖੋ ਇਹ ਵਾਲਾ ਝੋਨਾ ਪਿਆ ਇੱਕ ਸਾਰ ਵਧੀਆ, ਰੇਹ ਰੂ ਜਮਾਂ ਪੂਰੇ ਹੋਏ ਵੇ ਬਹੁਤ ਟਾਈਮ ਦੇ ਦਿੱਤੇ ਤਾਂ ਉਹ ਦਿਨਾਂ ਦੇ। ਹਜੇ ਕੁਛ ਨਹੀਂ ਕੋਈ ਪੱਤਾ ਲਪੇਟ, ਹਜੇ ਕੁਛ ਨਹੀਂ, ਜਮਾਂ ਸਾਫ਼ ਪਿਆ ਝੋਨਾ। ਦੇਖੋ ਆ ਪੈ ਗਿਆ ਆਪਣੇ ਮੀਂਹ। ਇਹ ਤੇ ਲਾਈਆਂ ਸੀ ਆਪਾਂ ਮੂਲੀਆਂ, ਥਾਂ ਜਿਹੜਾ ਬਣਾਇਆ ਸੀ ਆਹ ਮੂਲੀਆਂ ਵੱਟ ਤੇ, ਉਹਦੇ ਮਗਰ ਤਾਂ ਆਪਣੀ ਪਾਲਕ ਪੂਲਕ ਧਨੀਆ ਹਰਾ ਵੀ ਹੋਇਆ। ਇਹ ਤੇ ਮੂਲੀਆਂ ਨੇ ਤਿੰਨਾਂ ਚਾਰ ਵੱਟਾਂ ਤੇ, ਇਹ ਤੇ ਪਾਲਕ ਆ ਵੱਟ ਤੇ, ਇਹ ਤੇ ਪਾਲਕ ਆ, ਇਹ ਤੇ ਧਨੀਆ, ਇਹ ਤੇ ਇਹ ਤੇ ਆਹ ਵੱਟ ਤੇ ਗਾਜਰਾਂ ਲਾਤੀਆਂ ਆਹ ਵੱਟ ਤੇ, ਇਹ ਤੇ ਲਾਤੇ ਸ਼ਲਗਮ ਆਪਾਂ ਸਬਜ਼ੀ ਲਾਤੀ। ਹੁਣ ਆਪਾਂ ਆਹ ਕੱਦੂਆਂ ਦੀਆਂ ਵੇਲਾਂ ਜੀਆਂ ਰੱਖ ਲਈਆਂ ਆਹਦੇ ਆਪਾਂ ਇੰਨੀਆਂ ਕੁ। ਆਓ ਜੀ, ਇਹਨਾਂ ਦੇ ਵੀ ਆਹਦੇ ਫਲ ਪਾਵਾ ਚਲੋ ਚੂਏ ਜੇ ਬਣੇ ਵੇ ਆ। ਤੇ ਉਹਦੇ ਮਗਰ ਦਿਖਾਉਂਦੇ ਆ ਤੁਹਾਨੂੰ ਪਾਲਕ, ਉਹ ਤਾਂ ਆਪਣੀ ਹਰੀ ਵੀ ਹੋਈ ਆ, ਇੱਕ ਹੋਰ ਥੱਲੇ ਛਾਵੇਂ ਜੇ ਦਰਖਤਾਂ ਦੇ ਲਾਈ ਆ, ਉਹ ਵੀ ਦਿਖਾਉਂਦੇ ਆ ਤੁਹਾਨੂੰ। ਆਹ ਆਪਾਂ ਬੀਜੀ ਸੀ ਦਰਖਤਾਂ ਥੱਲੇ ਆਹ ਦੇ, ਤੇ ਅਮਰੂਦ ਆ ਉਧਰ ਨੂੰ ਉਹਦੇ ਜਾਮਣ ਆ, ਇਹਦੇ ਥੱਲੇ ਬੀਜੀ ਸੀ ਪਾਲਕ ਤੇ ਧਨੀਆ। ਇਹਨੂੰ ਕਈ ਦਿਨ ਹੋ ਗਏ ਬੀਜੀ ਨੂੰ, ਇਹ ਤਾਂ ਆਹ ਦੇ ਐਂ ਦੇਖੋ ਸਿਆੜ ਭਰ ਆਈ। ਦੇਖੋ ਪਾਲਕ ਦਾ ਦੇਖੋ, ਇਹਦਾ ਬਹੁਤ ਵਧੀਆ ਹਰੀ ਹੋ ਪਾਲਕ ਵੀ, ਧਨੀਆ ਧਨੀਆ ਹਜੇ ਘੱਟ ਨਿਕਲਿਆ, ਪਾਲਕ ਦਾ ਪੂਰੀ ਹੀ ਨਿਕਲ ਆਈ। ਤੇ ਆਹ ਫੁੱਲ ਵਧੀਆ ਹਰੀ ਹੋ ਆਈ ਇਹ ਤਾਂ, ਆਹ ਦੇ ਇਹਦਾ ਨਿਕਲ ਆਈ ਜਮਾ ਸਿਰੇ ਤਾਈਂ ਐ ਸਿਆੜ ਭਰ ਆਈ। ਇਹ ਬੀਜੀ ਸੀ ਆਪਾਂ ਆਹ ਦੇ ਦਰਖਤਾਂ ਥੱਲੇ ਛਾਵੇਂ ਆ, ਇਹ ਥਾਂ ਜਾਂ ਬੋਰ ਕੋਲੇ ਸੀ, ਇੰਨਾ ਕੁ ਬਣਾ ਲਿਆ ਸੀ ਪੱਟ ਕੇ ਇਹ ਇਹ ਬੀਜਤੀ ਸੀ ਇੱਥੇ ਆਪਾਂ।
ਤੇ ਵਧੀਆ ਪਿਛਲੇ ਸਾਲ ਵੀ ਇੱਥੇ ਆਈ ਬੀਜਤੀ ਸੀ, ਵਧੀਆ ਹੋ ਆਈ ਸੀ। ਯਾਨੀ ਕਿ ਫਿਰ ਠੰਡ ਤਾਂ ਜਾ ਕੇ ਇੱਥੇ ਬਾਹਲੀ ਵਧੀਆ ਨਹੀਂ ਹੁੰਦੀ ਹੋਣਾ, ਗਰਮੀ ਜਿੰਨਾ ਟਾਈਮ ਗਰਮੀ ਪੈਣੀ ਆ ਉਹਨਾਂ ਟਾਈਮ ਵਧੀਆ ਹੋ ਆਊਗੀ ਇਹ। ਗਰਮੀ ਗਰਮੀ ਸ਼ਾਮੇ ਵਧੀਆ ਪੂਰਾ ਵਧੀਆ ਇਹਨੇ ਉਹਨਾਂ ਟਾਈਮ ਲਾਹਾ ਦੇ ਜਾਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸੁਬਾਹ ਦੇ ਵੱਜ ਗਏ ਢਾਈ, ਆਪਾਂ ਛੱਡਿਆ ਕੱਸੀ ਦਾ ਪਾਣੀ। ਆਪਣੀ ਹੁੰਦੀ ਆ ਢਾਈ ਵਜੇ ਵਾਰੀ। ਆ ਛੱਡ ਲਿਆਂਦਾ ਪਾਣੀ ਉਧਰੋਂ ਕੱਸੀ ਚੋਂ, ਖੋਲ ਲਿਆ ਮੇਨ ਚੋਂ, ਆ ਲੈ ਜਾਂਦਾ ਆਪਾਂ। ਤੇ ਬਸ ਉਧਰੋਂ ਹੁਣ ਅਸੀਂ ਆਪਦੇ ਵਾਲੇ ਪਾਸੇ ਪੈਪ ਖੋਲਦੇ ਆ। ਤੇ ਇਹ ਵੀ ਵੀਡੀਓ ਨੂੰ ਇੱਥੇ ਹੀ ਲੱਗੇ ਆ ਸਮਾਪਤ ਕਰਨ।
ਸਾਡੇ YouTube channel, Facebook page ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰੋ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।